ਬਾਬਾ, ਕੀ ਹਾਲ ਆ?
ਠੀਕ ਆ ਸ਼ੇਰਾ।
ਬਾਬਾ, ਆਪਣੀ ਜ਼ਮੀਨ ਨਹੀਂ ਸੀ ਪਹਿਲਾਂ?
ਓਏ, ਇਹ ਤਾਂ ਕੰਜਰ ਦਿਆ ਵਿਦੇਸ਼ਾਂ ਨੇ ਖਾ ਲਈ। ਆ ਜਾ, ਬਹਿ ਜਾ, ਤੈਨੂੰ ਸੁਣਾਉਣਾ ਮੈਂ ਦਰਦ ਕਹਾਣੀ।
ਦੱਸ ਬਾਬਾ।
ਕਿੰਨੀਆਂ ਕਿਸਾਨ ਯੂਨੀਅਨਾਂ ਰੌਲਾ ਪਾਉਂਦੀਆਂ ਰਹੀਆਂ।
ਹਾਂ ਬਾਬਾ।
ਵੀ ਬਚ ਜੋ, ਬਚ ਜੋ, ਬਚ ਜੋ, ਮੋਦੀ ਨਾਲ ਟੱਕਰ ਸਿੱਧੀ ਲੈ ਰੱਖੀ ਸੀ।
ਇਹ ਵੀ ਠੀਕ ਆ ਬਾਬਾ।
ਤਾਂ ਹੀ ਡੱਕੇ ਫਿਰਦੇ ਆਂ ਆਪਾਂ।
ਓਏ ਆਈਂ ਬਾਬਾ, ਬਾਹਲੇ ਤਕਲੀਫ ਆ।
ਇਹ ਬਾਹਰਲੇ ਦੇਸ਼ਾਂ ਨੇ ਖਾ ਲਈ ਸਾਰੀ ਜ਼ਮੀਨ ਆਪਣੀ।
ਉਹ ਤਾਂ ਫਿਰ ਖਾਣੀ ਸੀ, ਹੁਣ ਫਿਰ?
ਤਾਂ ਹੀ ਸਾਧ ਬਣੇ ਫਿਰਦੇ ਆਂ। ਜਵਾਕਾਂ ਨੂੰ ਬਥੇਰਾ ਆਖਿਆ ਸੀ, ਬਚ ਜੋ, ਬਚ ਜੋ, ਇਹ ਚਾਰ ਗੁਣਾ ਵਧ ਜੂ, ਵਧ ਜੂ, ਵਧ ਜੂ।
ਹਾਂ ਬਾਬਾ।
ਨਹੀਂ ਮੰਨੇ।
ਉਹ ਨਹੀਂ ਮੰਨਦੇ ਬਾਬਾ, ਜਵਾਕ ਨਹੀਂ ਮੰਨਦੇ ਹੁੰਦੇ।
ਤੇ ਫਿਰ ਬਾਹਰ ਵੱਡੇ ਘਰਾਣਿਆਂ ਨੇ ਬਾਈ ਜੀ ਕਬਜ਼ਾ ਕਰਨਾ ਹੀ ਕਰਨਾ ਸੀ।
ਹੁਣ ਆਪਣਾ ਵਾਹਣ ਆਹੀ ਰਹਿ ਗਿਆ ਬਾਬਾ ਕੱਲਾ?
ਆਹੀ ਰਹਿ ਗਿਆ, 400 ਕਿੱਲਾ ਬਠਿੰਡੇ ਲਈ ਬੈਠੇ ਆ ਬਾਈ ਜੀ ਵੱਡੇ ਘਰਾਣੇ।
ਉਹ ਤਾਂ ਠੀਕ।
ਇਹ ਤਾਂ ਹੁਣ ਸਾਧ ਬਣਨਾ ਹੀ ਪੈਣਾ, ਮੈਂ ਤਾਂ ਬਣ ਗਿਆ। ਆਹ ਗਵਾਰਾ ਰਹਿ ਗਿਆ, ਇਹ ਵੀ ਇਹਨੂੰ ਚਿੱਤ ਨਹੀਂ ਕਰਿਆ ਸਾਂਭਣ ਨੂੰ ਐਤਕੀਂ।
ਤਾਂਹੀਓਂ ਪੱਠੇ ਬਾਬਾ ਬਾਹਲੇ ਹੋਏ ਪਏ ਆ ਐਤਕੀਂ।
ਬਸ ਮਾਰਤੇ ਵਿਦੇਸ਼ਾਂ ਨੇ, ਵਿਦੇਸ਼ਾਂ ਨੇ ਮਾਰਤੀ ਦੁਨੀਆ ਇਹ।
ਸਹੀ ਗੱਲ ਆ ਬਾਬਾ।
ਕੋਈ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਹਰੇਕ ਰੀਸੋ ਰੀਸ, ਰੀਸੋ ਰੀਸ, ਰੀਸੋ ਰੀਸ। ਚੱਲ ਜਿਹਦਾ ਕੰਮ ਬਣਦਾ ਜਾਵੇ।
ਜਿਹਦੇ ਕੋਲ ਬਾਬਾ 4 ਰੁਪਏ ਹੋਣ ਉਹੀ ਜਾਵੇ, ਜ਼ਮੀਨ ਵੇਚ ਕੇ ਕੀ ਫਾਇਦਾ ਜਾਣ ਦਾ?
ਤੇ ਹੁਣ ਦੇ ਜਵਾਕ ਨਹੀਂ ਮੰਨਦੇ।
ਤਾਂਹੀਓਂ ਮੰਨਦੇ ਨਹੀਂ ਨਾ।
ਰੀਸੋ ਰੀਸ, ਰੀਸੋ ਰੀਸ, ਫੇਰ ਕਹਿੰਦੇ ਆ ਜ਼ਮੀਨ ਵੇਚ, ਜ਼ਮੀਨ ਵੇਚ, ਜ਼ਮੀਨ ਵੇਚ।
ਫਿਰ ਬਾਬਾ ਟਿਕਦੇ ਵੀ ਨਹੀਂ ਕਈ ਵਾਰੀ ਉੱਥੇ।
ਉਹ ਨਹੀਂ ਟਿਕਦੇ ਭਰਾਵਾ, ਉੱਥੇ ਕੰਮ ਨਹੀਂ ਹੁੰਦਾ ਜਦੋਂ, ਤਾਂ ਨਹੀਂ ਟਿਕਦੇ। ਇੱਥੋਂ ਭੱਜ ਲੈਂਦੇ, ਉੱਥੇ ਕੰਮ ਨਹੀਂ ਹੁੰਦਾ ਜਾ ਕੇ, ਜਾਂ ਤਾਂ ਕੰਮ ਕਰਨ ਜਾ ਕੇ।
ਹਾਂ, ਕੰਮ ਵੀ ਨਹੀਂ ਨਾ ਕਰਦੇ ਬਾਬਾ, ਜਦੋਂ ਕੰਮ ਕਰਨਾ ਹੋਵੇ ਇੱਥੇ ਹੀ ਕਰੀ ਜਾਣ।
ਤੇ ਫਿਰ ਇੱਥੇ ਤਾਂ ਆ ਵੀ ਰਹਿ ਜਾਂਦਾ ਸਾਰਾ ਕੁਛ।
ਹਾਂ।
ਨਾਲੇ ਜ਼ਮੀਨ ਰਹਿ ਜਾਂਦੀ, ਨਾਲੇ ਇੱਜ਼ਤ ਰਹਿ ਜਾਂਦੀ।
ਸਹੀ ਗੱਲ।
ਨੂੰਹ ਬਾਹਰ ਉੱਠ ਗਈ, ਫੋਨ ਉਹ ਚੱਕਦੀ ਨਹੀਂ, ਛੋਹਰ ਕਿਤੇ ਗੱਡੀ ਦੀ ਲਾਈਨ ਨੂੰ ਭੱਜਦਾ, ਕਿਤੇ ਸਪਰੇਅ ਚੱਕਦਾ, ਇਹੀ ਖੇਤ ਆਉਂਦਾ ਬਈ, ਖੇਤ ਬਚਿਆ ਹੁੰਦਾ।
ਹੁਣ ਫਿਰ ਬਾਬਾ ਕੀ ਹੱਲ ਹੋਊ ਫਿਰ?
ਹੱਲ ਤਾਂ ਬਸ ਹੁਣ ਦੁਨੀਆ ਦਾ ਖਤਮ ਆ ਕਹਾਣੀ।
ਤੇ ਛੋਹਰ ਛਾਰ ਫਿਰ ਕੁਛ ਨਹੀਂ?
ਕੁਛ ਨਹੀਂ, ਬਸ ਸ਼ੇਰਾ ਸਭ ਬਾਹਰ, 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 ਐਂ ਚੜ੍ਹ ਗਏ, ਐਂ ਚੜ੍ਹ ਗਏ, ਜਹਾਜ਼ ਹੀ ਵੇਖੀ ਜਾਂਦੇ ਆ ਮੇਰੇ ਸਾਲੇ।
ਬਾਬਾ, ਨੂੰਹ ਨੇ ਮਾੜਾ ਕੰਮ ਕੀਤਾ ਯਾਰ।
ਯਾਰ ਨਾ ਸ਼ੇਰਾ, ਜਦੋਂ ਬਾਹਰਲਾ ਮੁਲਕ ਹੀ ਇਹੋ ਜਿਹਾ।
ਹਾਂ।
ਉਹ ਉੱਥੋਂ ਦਾ ਸਿਸਟਮ ਹੀ ਇਹੋ ਜਿਹਾ।
ਸੋਚਣਾ ਤਾਂ ਸੀਗਾ ਵੀ ਮੇਰਾ ਸੱਸ ਸਹੁਰੇ ਨੇ ਜ਼ਮੀਨ ਵੇਚ ਕੇ ਮੈਨੂੰ ਬਾਹਰ ਭੇਜਿਆ।
ਤੇ ਬਥੇਰੀਆਂ ਗਈਆਂ, ਬਥੇਰੀਆਂ ਫੋਨ ਨਹੀਂ ਲਾਉਂਦੀਆਂ, ਬਥੇਰੀਆਂ ਸਭ ਛੱਡ ਗਈਆਂ। ਇਹ ਉਹਨਾਂ ਨੂੰ ਵੀ ਸ਼ਰਮ ਚਾਹੀਦੀ ਹੈ ਜਿਹੜੀਆਂ ਗਈਆਂ ਪੈਸੇ ਲਵਾ ਕੇ 25-25, 30-30 ਲੱਖ ਰੁਪਈਆ। ਉਹਨਾਂ ਨੂੰ ਵੀ ਚਾਹੀਦਾ। ਅਸਲ ਤਾਂ ਫੱਟੀ ਉਹਨਾਂ ਨੇ ਪੋਚੀ ਆ ਇਹ।
ਤਾਂਹੀਓ ਤਾਂ ਬਾਬਾ ਪੰਜਾਬ ਫੇਲ ਹੋਈ ਜਾਂਦਾ।
ਤੇ ਪੰਜਾਬ ਨੇ ਫੇਲ ਹੋਣਾ ਹੀ ਹੈ। 25-30 ਲੱਖ ਰੁਪਈਆ ਕੋਈ ਮਾੜੀ ਮੋਟੀ ਗੱਲ ਹੈ? ਇੱਥੋਂ ਗਈ, ਵਿਆਹ ਕਰਵਾ ਲਿਆ, ਪੈਸੇ ਲਾ ਦੋ, ਚੱਲ ਬਾਹਰ, ਚੱਲ ਬਾਹਰ। ਇਹ ਕੋਈ ਗੱਲ ਆ ਯਾਰ? ਉੱਥੇ ਜਾ ਕੇ ਫੋਨ ਨਾ ਚੱਕੋ, ਉਦੋਂ ਬਾਅਦ ਕਹਾਣੀ ਸਾਰੀ ਖਤਮ। ਆਪਾਂ ਤਾਂ ਪੰਜਾਬ ਨੂੰ ਕਹਿੰਦੇ ਆ ਵੀ ਨਾ ਬਾਹਰ ਦਾ ਜਿਹੜਾ ਕੋਈ ਪੜ੍ਹਿਆ ਲਿਖਿਆ ਆਪਦਾ ਧੀ ਪੁੱਤ ਆ, ਉਹਨੂੰ ਭੇਜੋ ਆਪਦੇ ਪੈਰਾਂ ਤੇ।
ਸਹੀ ਗੱਲ ਆ ਬਾਬਾ ਯਾਰ।
ਪਰ ਰਿਸਕ ਨਾ ਲਓ ਬਾਈ ਜੀ, ਨਾ ਲਓ।